Content, content, content. ਕਈ ਵਾਰੀ ਨਵੇਂ ਯੂਟਿਊਬਰ ਬਲੌਗਿੰਗ ਚੈਨਲ ਤਾਂ ਬਣਾ ਲੈਂਦੇ ਆ, ਪਰ ਪੰਜ ਸੱਤ ਵੀਡੀਓ ਅਪਲੋਡ ਕਰਨ ਤੋਂ ਬਾਅਦ ਉਹਨਾਂ ਨੂੰ ਅਗਲੀ ਵੀਡੀਓ ਲਈ ਕੰਟੈਂਟ ਨਹੀਂ ਸਮਝ ਆਉਂਦਾ ਵੀ ਕਿਸ ਕੰਟੈਂਟ ਦੇ ਉੱਤੇ ਅਸੀਂ ਆਪਣੀ ਅਗਲੀ ਵੀਡੀਓ ਬਣਾਈਏ। ਜੇ ਤੁਹਾਡੇ ਨਾਲ ਵੀ ਇਹ ਦਿੱਕਤ ਹੁੰਦੀ ਹੈ ਤਾਂ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਉਹ ਦਸ ਤਰੀਕੇ ਦੱਸਾਂਗਾ ਜਿਨ੍ਹਾਂ ਨੂੰ ਯੂਜ਼ ਕਰਕੇ ਤੁਸੀਂ ਅਣਗਿਣਤ ਵੀਡੀਓਜ਼ ਬਣਾ ਸਕਦੇ ਹੋ ਤੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਸਕਦੇ ਹੋ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਵਿੱਚ ਮੈਂ ਕੁਝ ਟਿਪਸ ਵੀ ਦੇਵਾਂਗਾ ਤੁਹਾਨੂੰ। ਤੁਸੀਂ ਵੇਖ ਰਹੇ ਹੋ ਰਜਿੰਦਰ ਕੁਮਾਰ ਬਲੌਗਸ ਤੇ ਮੈਂ ਆ ਤੁਹਾਡਾ ਦੋਸਤ ਰਜਿੰਦਰ ਕੁਮਾਰ। ਤੇ ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਤਰੀਕਾ ਤਾਂ ਇਹ ਆ ਕਿ ਤੁਸੀਂ ਆਪਣੀ ਡੇਲੀ ਲਾਈਫ ਤੇ ਵੀਡੀਓ ਬਣਾ ਸਕਦੇ ਹੋ। ਤੁਸੀਂ ਕਿਤੇ ਕੰਮ ਜਾਂਦੇ ਹੋ, ਸ਼ਾਪ ਕਰਦੇ ਹੋ, ਜਿਵੇਂ ਮੈਂ ਸ਼ਾਪ ਕਰਦਾ ਆ, ਇਦਾਂ ਤੁਸੀਂ ਡੇਲੀ ਲਾਈਫ ਦੇ ਨਾਲ ਰਿਲੇਟਡ ਵੀਡੀਓਜ਼ ਬਣਾ ਸਕਦੇ ਹੋ। ਫੋਰ ਐਗਜ਼ਾਮਪਲ, ਤੁਸੀਂ ਘਰ ਤੋਂ ਸਫ਼ਰ ਕਰਕੇ ਆਉਂਦੇ ਹੋ, ਆਪਣੀ ਦੁਕਾਨ ਤੱਕ ਜਾਂਦੇ ਹੋ ਜਾਂ ਆਪਣੇ ਕੰਮ ਤੇ ਕਿਤੇ ਵੀ ਜਾਂਦੇ ਹੋ, ਤੁਸੀਂ ਆਪਣੇ ਸਫ਼ਰ ਦਾ ਜੋ ਰਸਤੇ ਦਾ ਵਿਊ ਆ ਉਹ ਦਿਖਾ ਸਕਦੇ ਹੋ ਆਪਣੇ ਬਲੌਗਸ ਵਿੱਚ, ਕਿਵੇਂ ਕਿਵੇਂ ਜਾਂਦੇ ਹੋ, ਕਿਵੇਂ ਕਿਵੇਂ ਕੰਮ ਕਰਦੇ ਹੋ। ਹਾਂ, ਇਹਦਾ ਨੁਕਸਾਨ ਇੱਕ ਇਹ ਆ ਕਿ ਬੋਰਿੰਗ ਹੁੰਦੀਆਂ, ਤੁਸੀਂ ਹਰ ਰੋਜ਼ ਅਪਲੋਡ ਨਹੀਂ ਕਰ ਸਕਦੇ, ਪਰ ਇਸ ਟੌਪਿਕ ਦੇ ਉੱਤੇ ਤੁਸੀਂ ਕਾਫੀ ਜ਼ਿਆਦਾ ਵੀਡੀਓਜ਼ ਬਣਾ ਸਕਦੇ ਹੋ। ਤੇ ਇੱਕ ਟ੍ਰਿਕ ਆ ਇਹਦੇ ਲਈ ਅਪਲੋਡ ਕਰਨ ਦੀ, ਤੇ ਟ੍ਰਿਕ ਇਹ ਆ ਕਿ ਤੁਸੀਂ ਦੋ ਜਾਂ ਤਿੰਨ ਹਫ਼ਤਿਆਂ ਦੇ ਬਾਅਦ ਹੀ ਇਹ ਵੀਡੀਓ ਅਪਲੋਡ ਕਰਨੀ ਆ। ਤੇ ਲੋਕ ਇੱਦਾਂ ਦੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ, ਪਰ ਜੇ ਥੋੜ੍ਹਾ ਗੈਪ ਪਾ ਕੇ ਤੁਸੀਂ ਕਰੋਗੇ ਅਪਲੋਡ ਤਾਂ ਫਿਰ ਜ਼ਿਆਦਾ ਪਸੰਦ ਕਰੋਗੇ, ਪਰ ਜੇ ਤੁਸੀਂ ਡੇਲੀ ਡੇਲੀ ਅਪਲੋਡ ਕਰੋਗੇ ਫਿਰ ਉਹ ਚੀਜ਼ਾਂ ਲੋਕਾਂ ਨੂੰ ਥੋੜ੍ਹੀ ਬੋਰਿੰਗ ਲੱਗਦੀਆਂ। ਸੋ ਇਹਨਾਂ ਨੂੰ ਤਿੰਨ ਜਾਂ ਚਾਰ ਹਫ਼ਤੇ ਦਾ ਗੈਪ ਪਾ ਕੇ ਫਿਰ ਹੀ ਅਪਲੋਡ ਕਰਿਓ। ਦੂਜੇ ਨੰਬਰ 'ਤੇ ਤੁਸੀਂ Local Events ਹੋ ਗਏ ਜਾਂ ਫੰਕਸ਼ਨਸ ਹੋ ਗਏ, ਉਹਨਾਂ 'ਤੇ ਵੀਡੀਓਜ਼ ਬਣਾ ਸਕਦੇ ਹੋ। ਜਿਵੇਂ ਕਿ ਤੁਹਾਡੇ ਏਰੀਏ ਦੇ ਵਿੱਚ ਕੋਈ ਫੰਕਸ਼ਨ ਹੋ ਰਿਹਾ ਆ ਜਾਂ ਇਵੈਂਟ ਹੋ ਰਿਹਾ ਆ ਜਾਂ ਕੋਈ ਸਰਕਸ ਲੱਗੀ ਆ, ਮੇਲਾ ਹੋ ਰਿਹਾ ਆ, ਕਬੱਡੀ ਦਾ ਟੂਰਨਾਮੈਂਟ ਹੋ ਗਿਆ ਜਾਂ ਕ੍ਰਿਕਟ ਦਾ ਟੂਰਨਾਮੈਂਟ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਜੋ ਲੋਕਲ ਤੁਹਾਡੇ ਏਰੀਏ ਵਿੱਚ ਹੋ ਰਹੀਆਂ, ਤੁਸੀਂ ਉਹਦੇ ਨਾਲ ਰਿਲੇਟਡ ਵੀਡੀਓਜ਼ ਵੀ ਬਣਾ ਸਕਦੇ ਹੋ, ਅਪਲੋਡ ਕਰ ਸਕਦੇ ਹੋ। ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਹੋ ਗਿਆ, ਉਹਦੇ ਨਾਲ ਰਿਲੇਟਡ ਬਲੌਗ ਬਣਾ ਸਕਦੇ ਹੋ, ਉਹ ਤੁਸੀਂ ਅਪਲੋਡ ਕਰ ਸਕਦੇ ਹੋ। ਤੁਹਾਨੂੰ ਜ਼ਰੂਰ ਇਹ ਚੀਜ਼ਾਂ ਨੋਰਮਲ ਲੱਗੂਗੀਆਂ, ਕਿਉਂਕਿ ਤੁਸੀਂ ਹਰ ਰੋਜ਼ ਜਾਂ ਤੁਸੀਂ ਕਿਤੇ ਨਾ ਕਿਤੇ ਉਹ ਚੀਜ਼ਾਂ ਦੇਖਦੇ ਰਹਿੰਦੇ ਹੋ, ਪਰ ਜੋ ਤੁਹਾਡੇ ਵਿਊਅਰ ਜੋ ਦੂਰੋਂ ਤੁਹਾਨੂੰ ਦੇਖ ਰਹੇ ਹੋ, ਜਿਵੇਂ ਕਿ ਹੁਣ ਮੈਂ ਪੰਜਾਬ ਵਿੱਚ ਵੀਡੀਓ ਬਣਾ ਰਿਹਾ ਹਾਂ, ਕੋਈ ਮੈਨੂੰ ਆਪਣੇ ਸਾਊਥ ਵੱਲੋਂ ਕੋਈ ਦੇਖ ਰਿਹਾ ਹੋਇਆ, ਉਹਦੇ ਲਈ ਤਾਂ ਇਹ ਚੀਜ਼ ਨਵੀਂ ਹੋਵੇਗੀ। ਸੋ ਲੋਕੀ ਜੋ ਬਾਹਰੋਂ ਪੰਜਾਬ ਤੋਂ ਬਾਹਰ ਆ, ਉਹ ਇਹ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਆ। ਕਈ ਵਾਰੀ ਇੱਦਾਂ ਹੁੰਦਾ ਵੀ ਜੋ ਤੁਸੀਂ ਵੀਡੀਓ ਅਪਲੋਡ ਕੀਤੀ ਆ, ਉਹਦੇ ਕਮੈਂਟਸ ਵਿੱਚ ਲੋਕੀ ਹੀ ਤੁਹਾਨੂੰ ਕੁਝ ਸੁਜੈਸਟ ਕਰ ਦਿੰਦੇ ਆ ਜਾਂ ਕੁਝ ਪੁੱਛ ਲੈਂਦੇ ਆ ਵੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਓ। ਸੋ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਵੀ ਦੇਖਦੇ ਰਹਿਣਾ ਵੀ ਲੋਕੀ ਕੀ ਪੁੱਛ ਰਹੇ ਆ, ਕੀ ਤੁਹਾਨੂੰ ਸੁਜੈਸਟ ਕਰ ਰਹੇ ਆ, ਤੁਸੀਂ ਉਸ ਟੌਪਿਕ ਉੱਤੇ ਵੀ ਵੀਡੀਓ ਬਣਾ ਸਕਦੇ ਹੋ। ਤੁਸੀਂ Google Trends ਜਾਂ YouTube search ਦੇ ਵਿੱਚ ਜਾ ਕੇ ਦੇਖ ਸਕਦੇ ਹੋ ਵੀ ਲੋਕੀ ਕੀ ਸਰਚ ਕਰ ਰਹੇ ਆ, ਕਿਸ ਵਿਸ਼ੇ ਬਾਰੇ ਸਰਚ ਕਰ ਰਹੇ ਆ। ਫਿਰ ਤੁਸੀਂ ਉਸ ਨੂੰ ਆਪਣੇ ਸਟਾਈਲ ਦੇ ਵਿੱਚ, ਉਸ ਟੌਪਿਕ ਉੱਤੇ, ਉਸ ਵਿਸ਼ੇ ਉੱਤੇ ਆਪਣੇ ਸਟਾਈਲ ਦੇ ਵਿੱਚ ਆਪਣੇ ਲੈਵਲ ਤੱਕ ਵੀਡੀਓ ਬਣਾ ਕੇ ਅਪਲੋਡ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਕੋਈ ਨਵੀਂ ਬਿਜ਼ਨਸ ਜਾਂ ਨਵਾਂ ਨਵੀਂ ਸ਼ੋਪ ਓਪਨ ਕਰਨ ਬਾਰੇ YouTube ਉੱਤੇ ਸਰਚ ਕਰ ਰਿਹਾ, ਤੁਸੀਂ ਉਸ ਨੂੰ ਆਪਣੇ ਅੰਦਾਜ਼ ਵਿੱਚ, ਆਪਣੇ ਸਟਾਈਲ ਦੇ ਵਿੱਚ ਸਮਝਾ ਸਕਦੇ ਹੋ ਵੀ ਸਿੰਪਲ ਤਰੀਕੇ ਦੇ ਨਾਲ ਵੀ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਪ੍ਰੋਸੈਸ ਕਿਸ ਕਿਸ ਤਰੀਕੇ ਨਾਲ ਆਉਂਦੀ, ਉਸ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਅਪਲੋਡ ਕਰ ਸਕਦੇ ਹੋ। ਤੁਸੀਂ ਆਪਣੇ ਪਰਸਨਲ ਐਕਸਪੀਰੀਅੰਸ ਵੀ ਸ਼ੇਅਰ ਕਰ ਸਕਦੇ ਹੋ, ਰਿਵਿਊਜ਼ ਦੇ ਸਕਦੇ ਹੋ ਆਪਣੀ ਵੀਡੀਓਜ਼ ਵਿੱਚ, ਜਿਵੇਂ ਕਿ ਜੇ ਤੁਸੀਂ ਕੋਈ ਚੀਜ਼ ਖਰੀਦੀ ਆ ਜਾਂ ਫਿਰ ਕਿਸੇ ਜਗ੍ਹਾ 'ਤੇ ਜਾ ਕੇ ਕੁਝ ਖਾਧਾ ਆ, ਖਾਣਾ ਖਾਧਾ ਆ, ਜਾਂ ਫਿਰ ਕੋਈ ਪ੍ਰੋਡਕਟ ਯੂਜ਼ ਕੀਤਾ, ਤੁਸੀਂ ਉਹਦੇ ਬਾਰੇ ਸਾਰੇ ਡਿਟੇਲ ਵਿੱਚ ਦੱਸ ਸਕਦੇ ਹੋ ਆਪਣੀ ਵੀਡੀਓ ਵਿੱਚ, ਆਪਣਾ ਐਕਸਪੀਰੀਅੰਸ ਦੇ ਸਕਦੇ ਹੋ, ਉਸ ਚੀਜ਼ ਦਾ ਰਿਵਿਊ ਦੇ ਸਕਦੇ ਹੋ। ਇੱਦਾਂ ਦੀਆਂ ਵੀਡੀਓਜ਼ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ। ਤੁਸੀਂ how to ਜਾਂ ਫਿਰ ਗਾਈਡ ਵੀਡੀਓਜ਼ ਬਣਾ ਸਕਦੇ ਹੋ, ਜਿਵੇਂ ਕਿ ਕਿਵੇਂ ਵੀਡੀਓ ਸ਼ੂਟ ਕਰੀਏ, how to start blogging, ਜਾਂ ਫਿਰ ਨਵਾਂ ਚੈਨਲ ਕਿਵੇਂ ਬਣਾਈਏ। ਇੱਦਾਂ ਦੀਆਂ how to videos ਵੀ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਉਂਦੀਆਂ ਆ। ਤੁਸੀਂ ਇਹ ਵੀ ਬਲੌਗਿੰਗ ਸਟਾਈਲ ਵਿੱਚ ਬਣਾ ਸਕਦੇ ਹੋ, ਜਿਸ ਤਰ੍ਹਾਂ ਹੁਣ ਮੈਂ ਬਣਾ ਰਿਹਾ ਹਾਂ। ਚੈਲੰਜਸ ਤੇ ਟ੍ਰੈਂਡ ਨੂੰ ਫੋਲੋ ਕਰੋ, ਜਿਵੇਂ ਕਿ ਪਿੱਛੇ ਜਿਹੇ ਟ੍ਰੈਂਡ ਚੱਲਿਆ ਸੀਗਾ, ਇੰਸਟਾਗ੍ਰਾਮ 'ਤੇ ਵੀ ਸੀਗਾ, YouTube ਦੇ ਉੱਤੇ ਵੀ ਹਲਦੀ ਵਾਲਾ ਟ੍ਰੈਂਡ ਚੱਲਿਆ ਸੀਗਾ। ਮੈਂ ਤਾਂ ਫੋਲੋ ਨਹੀਂ ਕਰ ਸਕਿਆ ਉਹਨੂੰ ਖੈਰ, ਪਰ ਤੁਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਇਹ ਵੀ ਜ਼ਿਆਦਾ ਆਪਣੀ ਵੀਡੀਓ ਉੱਤੇ ਟ੍ਰੈਫਿਕ ਲਿਆਉਂਦੀਆਂ ਆ। ਟ੍ਰੈਂਡਸ ਨੂੰ ਫੋਲੋ ਕਰੋਗੇ ਤਾਂ ਉਹ ਜ਼ਿਆਦਾ ਵਾਇਰਲ ਹੋਣ ਦੇ ਚਾਂਸ ਹੁੰਦੇ ਉਸ ਵੀਡੀਓ ਦੇ। ਆਪਣੀ ਸੋਚ ਤੁਸੀਂ ਸ਼ੇਅਰ ਕਰ ਸਕਦੇ ਹੋ, ਜਾਂ ਫਿਰ ਆਪਣਾ ਲਾਈਫ ਸਟਾਈਲ ਹੋ ਗਿਆ, ਉਹ ਸ਼ੇਅਰ ਕਰ ਸਕਦੇ ਹੋ ਆਪਣੀ ਵੀਡੀਓਜ਼ ਦੇ ਵਿੱਚ, ਜਾਂ ਫਿਰ ਤੁਸੀਂ ਕੁਝ ਐਡਵਾਈਸ ਦੇਣਾ ਚਾਹੁੰਦੇ ਹੋ ਆਪਣੇ ਵਿਊਅਰਸ ਨੂੰ, ਤੁਸੀਂ ਉਹ ਵੀਡੀਓਜ਼ ਬਣਾ ਸਕਦੇ ਹੋ। ਜਿਵੇਂ ਕਿ ਹੁਣ ਮੈਂ ਸ਼ੋਪ ਓਪਨ ਕੀਤੀ ਸੀਗੀ, ਮੈਂ ਇਸ ਬਾਰੇ ਦੱਸ ਸਕਦਾ ਵੀ ਮੈਂ ਕਿਵੇਂ ਕੀਤੀ ਸੀਗੀ, ਕਿਸ ਤਰੀਕੇ ਨਾਲ ਮੈਂ ਕਿਹੜਾ ਕਿਹੜੀ ਚੀਜ਼ ਲੈਂਦੀ, ਕਿਹੜਾ ਸਮਾਨ ਕਿੱਥੋਂ ਲਿਆਂਦਾ, ਮੈਨੂੰ ਕਿੰਨੇ ਪੈਸੇ ਖਰਚਣੇ ਪਏ ਆ, ਕਿੰਨਾ ਮੇਰਾ ਖਰਚਾ ਹੋਇਆ। ਇੱਦਾਂ ਦੀਆਂ ਚੀਜ਼ਾਂ ਅਸੀਂ ਆਪਣੀ ਵੀਡੀਓਜ਼ ਵਿੱਚ ਦੱਸ ਸਕਦੇ ਹਾਂ। ਤੁਸੀਂ ਆਪਣੇ ਨਾਲ ਰਿਲੇਟਡ ਦੱਸ ਸਕਦੇ ਹੋ। ਤੁਸੀਂ ਆਪਣੀ ਵੀਡੀਓ ਵਿੱਚ ਆਪਣੇ ਲੋਕਲ ਏਰੀਏ ਵਿੱਚ ਜੋ ਵੀ ਜਗ੍ਹਾ ਆ, ਜੋ ਜ਼ਿਆਦਾ ਮਸ਼ਹੂਰ ਆ, ਉਹ ਆਪਣੀ ਵੀਡੀਓਜ਼ ਦੇ ਵਿੱਚ ਦਿਖਾ ਸਕਦੇ ਹੋ। ਹੋ ਸਕਦਾ ਤੁਹਾਨੂੰ ਲੱਗੇ ਵੀ ਇਹ ਇਹ ਤਾਂ ਨੋਰਮਲ ਜਿਹੀ ਜਗ੍ਹਾ ਆ, ਜਿੱਦਾਂ ਕਿ ਸਾਡੇ ਹੁਸ਼ਿਆਰਪੁਰ ਵਿੱਚ ਸ਼ਿਮਲਾ ਪਹਾੜੀ ਸੀਗੀ, ਮੈਨੂੰ ਲੱਗਦਾ ਕਿ ਨੋਰਮਲ ਜਿਹੀ ਆ, ਪਰ ਜਿਨ੍ਹਾਂ ਨੇ ਉਹ ਚੀਜ਼ ਨਹੀਂ ਦੇਖੀ ਉਹਨਾਂ ਨੂੰ ਲਈ ਉਹ ਸਪੈਸ਼ਲ ਆ। ਸੋ ਤੁਹਾਡੇ ਵਿਊਅਰ ਜੀ ਵੀ ਜੋ ਦੂਰੋਂ ਤੁਹਾਨੂੰ ਦੇਖ ਰਹੇ ਆ, ਉਹਨਾਂ ਦੇ ਲਈ ਉਹ ਚੀਜ਼ ਨਵੀਂ ਆ। ਇਸ ਕਰਕੇ ਇੱਦਾਂ ਦੀਆਂ ਚੀਜ਼ਾਂ ਨੂੰ ਆਪਣੀ ਵੀਡੀਓਜ਼ ਵਿੱਚ ਐਡ ਕਰੋ ਅਤੇ ਲੋਕ ਇੱਦਾਂ ਦੀਆਂ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਆ। ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਕੋਲੈਬੋਰੇਸ਼ਨ ਕਰ ਸਕਦੇ ਹੋ, ਜਿੱਦਾਂ ਕਿ ਆਪਣੇ ਫੈਮਿਲੀ ਮੈਂਬਰਸ ਨੂੰ ਐਡ ਕਰ ਸਕਦੇ ਹੋ ਵਿੱਚ ਵੀਡੀਓ ਦੇ, ਜਾਂ ਆਪਣੇ ਫਰੈਂਡਸ ਨੂੰ ਲੈ ਕੇ ਨਾਲ ਵੀਡੀਓ ਬਣਾ ਸਕਦੇ ਹੋ। ਜਿਵੇਂ ਮੈਂ ਆਪਣੀ ਮੰਮੀ ਨੂੰ ਕਿਸੇ ਵੇਲੇ ਵੀਡੀਓ ਵਿੱਚ ਲਿਆਉਂਦਾ, ਜਾਂ ਫਿਰ ਆਪਣੇ ਫਰੈਂਡਸ ਹੋ ਗਏ, ਮਾਮਾ ਜੀ ਹੋ ਗਏ, ਹਰਸ਼ ਹੋ ਗਿਆ, ਉਹਨਾਂ ਨੂੰ ਮੈਂ ਕਈ ਵਾਰੀ ਵੀਡੀਓਜ਼ ਵਿੱਚ ਲਿਆਉਂਦਾ। ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਜੋ ਵਿਊਅਰਸ ਦਾ ਜੋ ਕਨੈਕਸ਼ਨ ਆ, ਉਹ ਜ਼ਿਆਦਾ ਡੀਪ ਹੁੰਦਾ ਆ ਤੁਹਾਡੇ ਨਾਲ। ਕਈ ਵਾਰੀ ਇੱਦਾਂ ਰੈਂਡਮ ਥੋਟਸ ਜਾਂ ਇਮੋਸ਼ਨਲ ਟਾਕਸ ਵੀ ਕਰ ਲੈਣੀ ਚਾਹੀਦੀਆਂ ਆ, ਦਿਲ ਦੀਆਂ ਗੱਲਾਂ ਆਪਣੀਆਂ ਜੋ ਵਿਊਅਰਸ ਦੇ ਨਾਲ ਸ਼ੇਅਰ ਕਰ ਲੈਣੀਆਂ ਚਾਹੀਦੀਆਂ। ਸੋ ਇੱਦਾਂ ਕਨੈਕਸ਼ਨ ਜੋ ਇੱਕ ਬਿਲਡ ਹੁੰਦਾ ਤੁਹਾਡਾ ਆਡੀਅੰਸ ਦੇ ਨਾਲ, ਸੋ ਤੁਹਾਡੀ ਵੀਡੀਓਜ਼ ਦੇ ਉੱਤੇ ਵਿਊ ਜ਼ਿਆਦਾ ਆਉਂਦੇ ਆ। ਇੱਦਾਂ ਦੀਆਂ ਚੀਜ਼ਾਂ ਵੀ ਕਈ ਵਾਰੀ ਵਾਇਰਲ ਹੋ ਜਾਂਦੀਆਂ। ਸੋ ਹੁਣ ਗੱਲ ਕਰਦੇ ਹਾਂ ਟਿਪਸ ਦੀ, ਜਿਨ੍ਹਾਂ ਵਿੱਚੋਂ ਪਹਿਲੀ ਟਿਪ ਤਾਂ ਇਹੀ ਆ ਕਿ ਤੁਸੀਂ ਆਪਣੀ ਡੇਲੀ ਲਾਈਫ ਨੂੰ ਦੇਖੋ, ਕਿਉਂਕਿ ਜੋ ਕੰਟੈਂਟ ਆ ਤੁਹਾਡੀ ਡੇਲੀ ਲਾਈਫ ਦੇ ਵਿੱਚੋਂ ਵੀ ਨਿਕਲ ਕੇ ਆ ਸਕਦਾ ਆ। ਦੂਜੀ ਟਿਪ ਆ ਕਿ ਵਲੋਗ ਦਾ ਮਤਲਬ ਸਿਰਫ ਪਰਫੈਕਟ ਨਹੀਂ ਹੁੰਦਾ, ਬਲਕਿ ਵਲੋਗ ਦਾ ਮਤਲਬ ਰੀਅਲ ਹੁੰਦਾ। ਜੋ ਤੁਸੀਂ ਰੀਅਲ ਲਾਈਫ ਵਿੱਚ ਕਰਦੇ ਹੋ, ਆਪਣੀ ਰੀਅਲ ਜ਼ਿੰਦਗੀ ਨੂੰ ਦਿਖਾਓ, ਪਰਫੈਕਸ਼ਨ ਦੇ ਚੱਕਰ ਵਿੱਚ ਆਪਣੇ ਬਲੌਗ ਨੂੰ ਖਰਾਬ ਨਾ। ਤੀਸਰੀ ਟਿਪ ਆ ਕਿ ਤੂੰ ਕੰਟੈਂਟ ਦੀ ਜੋ ਤੁਹਾਡੇ ਕਈ ਵਾਰੀ ਦਿਮਾਗ ਵਿੱਚ ਆਉਂਦੀ ਆ ਗੱਲ ਕੋਈ, ਉਹਦੀ ਫਿਰ ਤੁਸੀਂ ਇੱਕ ਲਿਸਟ ਬਣਾ ਕੇ ਰੱਖੋ। ਕਿਸੇ ਵੇਲੇ ਚੇਤਾ ਭੁੱਲ ਜਾਂਦਾ ਆ, ਸੋ ਜੋ ਕੰਟੈਂਟ ਤੁਹਾਡੇ ਮਾਈਂਡ ਵਿੱਚ ਆਉਂਦਾ ਉਹਨੂੰ ਉਸੇ ਵੇਲੇ ਲਿਖ ਕੇ ਰੱਖੋ, ਉਹਦੀ ਲਿਸਟ ਬਣਾ ਕੇ ਰੱਖੋ। ਜੋ ਤੁਸੀਂ ਪੁਰਾਣੀਆਂ ਵੀਡੀਓਜ਼ ਬਣਾਈਆਂ ਹੋਈਆਂ ਆ, ਤੁਸੀਂ ਉਹਨਾਂ ਨੂੰ ਰੀਯੂਜ਼ ਵੀ ਕਰ ਸਕਦੇ ਹੋ, ਥੋੜ੍ਹਾ ਜਿਹਾ ਐਡਿਟ ਕਰਕੇ ਜਾਂ ਥੋੜ੍ਹਾ ਜਿਹਾ ਚੇਂਜ ਕਰਕੇ, ਬਦਲਾਅ ਕਰਕੇ ਉਹਦੇ ਵਿੱਚ ਤੁਸੀਂ ਉਹਨਾਂ ਨੂੰ ਦੁਬਾਰਾ ਯੂਜ਼ ਕਰ ਸਕਦੇ ਹੋ। ਸੋ ਫਰੈਂਡਸ, ਇਹ ਸੀ ਕੁਝ ਬੈਸਟ Content ideas. ਤੁਸੀਂ ਆਪਣੀ ਲਾਈਫ ਸਟਾਈਲ, ਆਪਣੀ ਲੋਕੇਸ਼ਨ ਦੇ ਹਿਸਾਬ ਨਾਲ ਇਹਨਾਂ ਨੂੰ ਮਿਕਸ ਕਰਕੇ ਵੀਡੀਓਜ਼ ਬਣਾ ਸਕਦੇ ਹੋ।
ਤੇ I hope ਕਿ ਤੁਹਾਨੂੰ ਇਹ ਪਸੰਦ ਆਏ ਹੋਣਗੇ, ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਸੱਚੀ ਮੁੱਚੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓਜ਼ ਲਿਆਉਂਦਾ ਰਹਿੰਦਾ। ਇਸ ਕਰਕੇ ਨੋਟੀਫਿਕੇਸ਼ਨ ਬੈਲ ਨੂੰ ਔਨ ਕਰਕੇ ਆਲ ਤੇ ਸੈੱਟ ਕਰ ਲਓ, ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਇੱਕ ਹੋਰ ਨਵੇਂ ਬਲੌਗ ਵਿੱਚ। ਉਦੋਂ ਤੱਕ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ। God bless you all.